ਤੇਜ਼ ਹਵਾਵਾਂ ਨੇ ਮਚਾਈ ਤਬਾਹੀ, ਕੀਤਾ ਫਸਲਾਂ ਦਾ ਭਾਰੀ ਨੁਕਸਾਨ। ਕਿਸਾਨਾਂ ਨੇ ਕੀਤੀ ਸਰਕਾਰਾਂ ਤੋਂ ਮੁਆਵਜ਼ੇ ਦੀ ਮੰਗ। ਦੋ ਦਿਨ ਤੋਂ ਖਰਾਬ ਚੱਲ ਰਹੇ ਮੌਸਮ ਤੋਂ ਬਾਅਦ ਦੇਰ ਰਾਤ ਭਾਰੀ ਬਾਰਿਸ਼ ਦੇ ਨਾਲ ਤੇਜ਼ ਹਵਾਵਾਂ ਚੱਲੀਆਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਮੌਸਮ ਖਰਾਬ ਚੱਲ ਰਿਹਾ ਹੈ ਤੇ ਮੌਸਮ ਖਰਾਬ ਚੱਲਦਿਆਂ ਰਾਤ ਤੇਜ਼ ਹਵਾਵਾਂ ਦੇ ਨਾਲ ਬਾਰਿਸ਼ ਹੋਈ ਹੈ, ਜਿਸ ਦੇ ਕਾਰਨ ਕਿਸਾਨਾਂ ਦੀਆਂ ਫਸਲਾਂ ਨੂੰ ਭਾਰੀ ਨੁਕਸਾਨ ਵੀ ਹੋਇਆ ਹੈ। ਦੱਸ ਦਈਏ ਕਿ ਫਸਲਾਂ ਪੱਕਣ ਤੇ ਸੀ ਕਿ ਕਿਸਾਨਾਂ ਨੇ ਕਈ ਉਮੀਦਾਂ ਵੀ ਇਹਨਾਂ ਤੋਂ ਲਗਾਈਆਂ ਹੋਈਆਂ ਸੀ, ਪਰ ਹੁਣ ਮੀਂਹ ਦੇ ਚੱਲਦੇ ਇਹ ਜਿਹੜੀ ਫਸਲਾਂ ਨੇ ਉਹ ਖਰਾਬ ਹੋ ਗਈਆਂ ਨੇ। ਇੱਥੇ ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ ਤੇ ਤੇਜ਼ ਹਵਾਵਾਂ ਤੇ ਭਾਰੀ ਬਾਰਿਸ਼ ਦੇ ਨਾਲ ਕਿਸਾਨਾਂ ਦੀਆਂ ਉਮੀਦਾਂ ਤੇ ਪਾਣੀ ਵੀ ਫਿਰ ਗਿਆ। ਮੁਕਤਸਰ ਸਾਹਿਬ ਦੇ ਵਿੱਚ ਤੇਜ਼ ਹਵਾਵਾਂ ਦੇ ਚੱਲਦੇ ਕਈ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਨੇ ਤੇ ਕਿਸਾਨਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਫਸਲ ਪੱਕਣ ਤੇ ਸੀ, ਲੇਕਿਨ ਦੋ ਦਿਨ ਤੋਂ ਚੱਲ ਰਹੇ ਖਰਾਬ ਮੌਸਮ ਦੇ ਚੱਲਦਿਆਂ ਰਾਤ ਤੇਜ਼ ਹਵਾਵਾਂ ਦੇ ਨਾਲ ਭਾਰੀ ਬਾਰਿਸ਼ ਤੇ ਗੜਿਆਂ ਦੇ ਕਰਕੇ ਇੱਥੇ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਕਿਸਾਨਾਂ ਨੇ ਇੱਥੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਵੀ ਕੀਤੀ ਹੈ। ਅੱਗੇ ਕਿਸਾਨਾਂ ਨੇ ਕੀ ਕਿਹਾ, ਸੁਣੋ ਪੂਰੀ ਖਬਰ।
ਜਿਹੜਾ ਮੌਸਮ ਦੋ ਤਿੰਨ ਦਿਨ ਤੋਂ ਬਹੁਤ ਖਰਾਬ ਚੱਲ ਰਿਹਾ, ਕੁਦਰਤ ਦੀ ਕਰੋਪੀ ਹੈ ਕਿਸਾਨਾਂ 'ਤੇ, ਸਾਰਿਆਂ 'ਤੇ ਹੀ ਹੈ। ਰਾਤ ਵੀ ਕਾਫੀ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਕਣਕਾਂ ਦਾ ਕਾਫੀ ਨੁਕਸਾਨ ਹੋਇਆ, ਗੜੇ ਵੀ ਪਏ ਬਹੁਤ ਥਾਈਂ, ਚ ਝੱਖੜ ਤੂਫਾਨ ਨੇ ਕਣਕਾਂ ਜਿਹੜੀਆਂ ਪਾਣੀ ਲੱਗੇ ਸੀ ਉਹ ਕਣਕਾਂ ਸਿੱਟੀਆਂ। ਸਾਡੀ ਸਰਕਾਰ ਨੂੰ ਅਪੀਲ ਆ, ਬੇਨਤੀ ਹੈ ਕਿ ਜਿੱਥੇ ਵੀ ਜਿੰਨਾ ਵੀ ਕਿਸੇ ਕਿਸਾਨ ਦਾ ਨੁਕਸਾਨ ਹੋਇਆ, ਉਹਦੀ ਤੁਰੰਤ ਗਰਦੌਰੀ ਕਰਵਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਕਿਸਾਨ ਤਾਂ ਅੱਗੇ ਬਹੁਤ ਮਾਰ ਝੱਲ ਚੁੱਕਿਆ ਮਹਿੰਗਾਈ ਦਾ, ਹੋਰ ਸਾਰੇ ਪਾਸੋਂ ਕਿਸਾਨ 'ਤੇ ਮਾਰ ਪੈਂਦੀ ਹੈ। ਕੁਦਰਤ ਵੀ ਕਿਸਾਨਾਂ 'ਤੇ ਕਰੋਪ ਹੈ। ਇੱਕ ਸਰਕਾਰ ਆਮ ਜਨਤਾ ਦੀ ਮਾਂ ਹੁੰਦੀ ਹੈ, ਮਾਂ ਇੱਕ ਸਰਕਾਰਾਂ ਨੂੰ ਹਰੇਕ ਜਨਤਾ ਦਾ ਖਿਆਲ ਰੱਖਣਾ ਚਾਹੀਦਾ। ਇਸ ਕਰਕੇ ਬੇਨਤੀ ਹੈ ਕਿ ਜੋ ਵੀ ਜਿੰਨਾ ਵੀ ਨੁਕਸਾਨ ਹੋਇਆ, ਕਿਸੇ ਵੀ ਗਰੀਬ ਦਾ ਹੋਇਆ, ਕਿਸੇ ਮਜ਼ਦੂਰ ਦਾ, ਕਿਸੇ ਕਿਸਾਨ ਦਾ, ਉਹ ਤੁਰੰਤ ਉਹਦੀ ਮੁ ਗਰਦੌਰੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਧੰਨਵਾਦ ਜੀ।
ਹਰੀਕੇ ਕਲਾਂ ਬੀਕੇਯੂ ਡਕੌਂਦਾ ਜ਼ਿਲ੍ਹਾ ਆਗੂ ਜੀ। ਜੋ ਕਿ ਅੱਜ ਤੁਹਾਨੂੰ ਪਤਾ ਹੈ ਰਾਤ ਦਾ ਪਰਮਾਤਮਾ ਦੀ ਬਹੁਤ ਵੱਡੀ ਕਰੋਪੀ ਹੈ ਇੱਕ ਕਿਸਾਨ ਤੇ, ਕਿੰਨਾ ਹਨੇਰੀ ਝੱਖੜ ਆਇਆ, ਕਿੰਨਾ ਮੀਂਹ ਆਇਆ, ਜੋ ਕਿ ਅੱਜ ਫਸਲਾਂ ਵੱਢਣ ਕਿਨਾਰੇ ਸੀ, ਜਮਾਂ ਸਿਰੇ ਤੇ ਜਾ ਕੇ ਪਰਮਾਤਮਾ ਨੇ ਐਡੀ ਕਰੋਪੀ ਕੀਤੀ ਹੈ ਕਿ ਫਸਲਾਂ ਜਮਾਂ ਧਰਤੀ ਦੇ ਵਿੱਚ ਵਿਛਾ ਦਿੱਤੀਆਂ। ਜੋ ਕਿ ਤੁਹਾਨੂੰ ਪਤਾ ਵੀ ਪਿਛਲੇ ਸਾਲ ਵੀ ਜੋ ਕਣਕਾਂ ਜੈਤੋ ਏਰੀਆ ਮਾਰਿਆ ਗਿਆ ਸੀ, ਜੋ ਕਿ ਇਹਦਾ ਅੱਗੇ ਵੀ ਗੜੇਮਾਰੀ ਨਾਲ ਮਾਰਿਆ ਗਿਆ ਕਰਕੇ ਤੇ ਸੰਘਰਸ਼ ਕਰਕੇ ਹੀ ਇਹਦਾ ਮੁਆਵਜ਼ਾ ਲਿਆ ਸੀ। ਹੁਣ ਵੀ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਇਹਦਾ ਮੰਨ ਕੇ ਚੱਲੋ ਜੋ ਵੀ ਜ਼ਿਮੀਂਦਾਰ ਦਾ ਨੁਕਸਾਨ ਹੋਇਆ, ਜਿੰਨਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਸੰਘਰਸ਼ ਕਰਨ ਨੂੰ ਤੁਹਾਨੂੰ ਪਤਾ ਵੀ ਅੱਗੇ ਜ਼ਿਮੀਂਦਾਰ ਤਾਂ ਖੁਦਕੁਸ਼ੀ ਕਰਨ ਨੂੰ ਅੱਗੇ ਹੋਇਆ ਪਿਆ, ਕੋਈ ਬਾਰਡਰਾਂ 'ਤੇ ਲੜਾਈ ਲੜੀ ਜਾਂਦਾ, ਕੋਈ ਕੁਛ ਹੈ। ਇਸੇ ਲਈ ਅਸੀਂ ਆਨੇ ਹਾਂ ਵੀ ਵੱਧ ਤੋਂ ਵੱਧ ਸਰਕਾਰ ਨੂੰ ਤੇ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਫਿਰ ਕਿਸਾਨ ਕੋਲੇ ਤਾਂ ਇੱਕ ਗੱਲ ਹੀ ਆ, ਜਾਂ ਖੁਦਕੁਸ਼ੀ ਆ ਅਤੇ ਜਾਂ ਸੜਕਾਂ ਰੋਕਣਾ, ਹੋਰ ਕੁਛ ਵੀ ਨਹੀਂ ਗਾ। ਇੱਦੋਂ ਵਾਇਆ ਰਹਿ ਵੀ ਕੁਛ ਨਹੀਂ ਜਾਂਦਾ ਅਤੇ ਨੁਕਸਾਨ ਤੁਹਾਨੂੰ ਆਪ ਹੀ ਪਤਾ, ਸਰਕਾਰ ਨੂੰ ਵੀ ਦੀਂਦਾ ਸਾਰਾ ਕੁਛ, ਕੀ ਕੁਛ ਰਾਤ ਦਾ ਹੋਈ ਜਾਂਦਾ। ਕਿੰਨਾ ਕਣਕਾਂ ਦੇ ਮੰਨ ਕੇ ਚੱਲੋ ਤੁਹਾਨੂੰ ਪਤਾ ਵੀ ਛਿੱਟੇ ਜਮਾਂ ਬਣੇ, ਦਾਣੇ ਬਣੇ ਵੇ ਸੀ। ਹੁਣ ਤਾਂ ਇਸ ਤੋਂ ਬਾਅਦ ਇਹਦੇ 'ਚ ਰਹਿਣਾ ਵੀ ਕੁਛ ਨਹੀਂ ਗਾ। ਇਸੇ ਲਈ ਬਹੁਤ ਵੱਡਾ ਨੁਕਸਾਨ ਆ ਕਿਸਾਨ ਦਾ ਅਤੇ ਵੱਧ ਤੋਂ ਵੱਧ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਫਿਰ ਕਿਸਾਨ ਸੰਘਰਸ਼ ਕਰਨ ਲਈ ਜਾਰੀ ਰਹੇਗਾ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।